ਸਾਰਗ ਮਹੱਲਾ ਚੌਥਾ ਕਰ ਪੰਜਵਾ ਦੁਪਦੇ ਪੜ ਤਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਪ ਮਨ ਜਗੰਨਾਥ ਜਗਦੀਸ਼ਰੂ ਜਗ ਜੀਵਨੋ ਮਨ ਮੋਹਨ ਸਿਉ ਪ੍ਰੀਤ ਲਾਗੀ ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ ਰਹਾਉ ਹਰ ਕੀ ਉਪਮਾ ਅਨੇਕ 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 ਗੁਣ ਗਾਵਤ ਸੁਖ ਨਾਰਦ ਬ੍ਰਹਮਾਦਿਕ ਤਵ ਗੁਣ ਸੁਆਮੀ ਗਨਨ ਨ ਜਾਤ ਤੂੰ ਹਰ ਬੇਅੰਤ ਤੂੰ ਹਰ ਬੇਅੰਤ ਤੂੰ ਹਰ ਸੁਆਮੀ ਤੂੰ ਆਪੇ ਹੀ ਜਨ ਹੈ ਆਪਣੀ ਪਾਤ ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ ਤੇ ਹਰ ਕੇ ਜਨ ਸਾਧੂ ਹਰ ਭਗਾਤ ਤੇ ਹਰ ਕੇ ਜਨ ਹਰ ਸਿਉ ਰਲ ਮਿਲੇ ਜੈਸੇ ਜਨ ਨਾਨਕ ਸਲ ਲੈ ਸਲ ਲ ਮਿਲਾਤ ਸਾਰੰਗ ਮਹੱਲਾ ਚੌਥਾ ਜਪ ਮੰਨ ਨਰ ਹਰੇ ਨਰ ਹਰ ਸੁਆਮੀ ਹਰ ਸਗਲ ਦੇਵ ਦੇਵਾ ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੂਰਾ ਰਹਾਉ ਜਿਤੁ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ ਰਾਮ ਗੁਣ ਗਾਵਤੇ ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵੱਡ ਭਾਗ ਮਥੋਰਾ ਤਿੰਨ ਜਨ ਕੇ ਸਭ ਪਾਪ ਗਏ ਸਭ ਦੁੱਖ ਗਏ ਸਭ ਰੋਗ ਗਏ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ ਤਿੰਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ ਜਗਦੀਸ਼ ਜਪੋ ਮਨ ਬਚਨ ਕਰਮ ਹਰ ਹਰ ਆਰਾਧੂ ਹਰ ਕੇ ਜਨ ਸਾਧੂ ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਦੂ ਨਿਤ ਨਿਤ ਜਾਗਰਣ ਕਰਹੁ ਸਦਾ ਸਦਾ ਆਨੰਦ ਜਪੁ ਜਗਦੀਸੁਰਾ ਮਨ ਇਛੇ ਫਲ ਪਾਵਹੁ ਸਭੈ ਫਲ ਪਾਵਹੁ ਧਰਮ ਅਰਥ ਕਾਮ ਮੋਖ ਜਨ ਨਾਨਕ ਹਰਿ ਸਿਉ ਮਿਲੇ ਹਰਿ ਭਗਤ ਤੋਰਾ ਸਾਰਗ ਮਹੱਲਾ ਚੌਥਾ ਜਪੁ ਮਨ ਮਾਦੋ ਮਦਸੂਦਨੋ ਹਰਿ ਸ੍ਰੀ ਰੰਗੋ ਪਰਮੇਸਰੋ ਸਤਿ ਪਰਮੇਸਰੋ ਪ੍ਰਭ ਅੰਤਰ ਜਾਮੀ ਸਭ ਦੁੱਖਣ ਕੋ ਹੰਤਾ ਸਭ ਸੂਖਣ ਕੋ ਦਾਤਾ ਹਰ ਪ੍ਰੀਤਮ ਗੁਣ ਗਾਓ ਰਹਾਓ ਹਰ ਘਟ ਘਟੇ ਘਟ ਬਸਤਾ ਹਰ ਜਲ ਥਲੇ ਹਰ ਬਸਤਾ ਹਰ ਥਾਨ ਥਨੰਤਰ ਬਸਤਾ ਮੈਂ ਹਰ ਦੇਖਣ ਕੋ ਚਾਉ ਕੋਈ ਆਵੈ ਸੰਤੋ ਕੋਈ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ ਤਿਸ ਜਨ ਕੇ ਹਉ ਮਲ ਮਲ ਧੋਵਾ ਪਾਓ ਹਰ ਜਨ ਕਉ ਹਰ ਮਿਲਿਆ ਹਰ ਸਰ ਦਾਤੇ ਮਿਲਿਆ ਗੁਰਮੁਖ ਹਰ ਮਿਲਿਆ ਮੇਰੇ ਮਨ ਤਨ ਆਨੰਦ ਭਏ ਮੈਂ ਦੇਖਿਆ ਹਰ ਰਾਉ ਜਨ ਨਾਨਕ ਕਉ ਕਿਰਪਾ ਭਈ ਹਰ ਕੀ ਕਿਰਪਾ ਭਈ ਜਗਦੀਸ਼ੁਰ ਕਿਰਪਾ ਭਈ ਮੈਂ ਆਨੰਦ ਨੂੰ ਸਦ ਸਦ ਸਦਾ ਹਰ ਜਪਿਆ ਹਰ ਨਾਉ ਸਾਰਗ ਮਹੱਲਾ 4 ਜਪ ਮਨ ਨਿਰਭਉ ਸਤ ਸਤ ਸਦਾ ਸਤ ਨਿਰਵੈਰ ਅਕਾਲ ਮੂਰਤ ਆਜੂਨੀ ਸੰਭਾਉ ਮੇਰੇ ਮਨ ਅਨੰਦ ਨੋ ਧਿਆਏ ਨਿਰੰਕਾਰ ਨਿਰਾਹਾਰੀ ਰਹਾਉ ਹਰ ਦਰਸ਼ਨ ਕਉ ਹਰ ਦਰਸ਼ਨ ਕਉ ਕੋਟ ਕੋਟ 33 ਸਿੱਧ ਜਤੀ ਜੋਗੀ ਤਟ ਤੀਰਥ ਪਰ ਭਵਨ ਕਰਤ ਰਹਤ ਨਿਰਾਹਾਰੀ ਤਿੰਨ ਜਨ ਕੀ ਸੇਵਾ ਥਾਏ ਪਈ ਜਿਨ ਕੋ ਕਿਰਪਾਲ ਹੋਵਤ ਬਨਵਾਰੀ ਹਰ ਕੇ ਹੋ ਸੰਤ ਭਲੇ ਤੇ ਊਤਮ ਭਗਤ ਭਲੇ ਜੋ ਭਾਵਤ ਹਰਿ ਰਾਮ ਮੁਰਾਰੀ ਜਿਨ ਕਾ ਅੰਗ ਕਰੈ ਮੇਰਾ ਸੁਆਮੀ ਤਿਨ ਕੀ ਨਾਨਕ ਹਰ ਪੈ ਜਸਵਾਰੀ ਸਾਰਗ ਮਹੱਲਾ ਚੌਥਾ ਪੜ ਤਾਲ ਜਪ ਮੰਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ ਮੇਰੇ ਮਨ ਹਰ ਬੋਲ ਹਰ ਪੁਰਖ ਅਬਨਾਸੀ ਰਹਾਉ ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ ਸੋ ਪੀਐ ਜਿਸ ਰਾਮ ਪਿਆਸੀ ਹਰ ਆਪ ਦਿਆਲ ਦਇਆ ਕਰ ਮੇਲੈ ਜਿਸ ਸਤਗੁਰੂ ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ ਜੋ ਜਨ ਸੇਵਹਿ ਸਦ ਸਦਾ ਮੇਰਾ ਹਰ ਹਰੇ ਤਿਨ ਕਾ ਸਭ ਦੂਖ ਭਰਮ ਪਉ ਜਾਸੀ ਜਨ ਨਾਨਕ ਨਾਮ ਲਏ ਤਾਂ ਜੀਵੈ ਜੋ ਚਾਤਰਿਕ ਜਲ ਪੀਐ ਤ੍ਰਿਪਤਾਸੀ ਸਾਰਗ ਮਹੱਲਾ ਚੌਥਾ ਜਪ ਮੰਨਿ ਸ੍ਰੀ ਰਾਮ ਰਾਮ ਰਮਤ ਰਾਮ ਸਤ ਸਤ ਰਾਮ ਬੋਲੋ ਭਈਆ ਸਦ ਰਾਮ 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 ਰਬ ਰਹਿਆ ਸਰਬਗੇ ਰਹਾਓ ਰਾਮ ਆਪੇ ਆਪ ਆਪੇ ਸਬ ਕਰਤਾ ਰਾਮ ਆਪੇ ਆਪ ਆਪ ਸਬਤ ਜਗੇ ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਏ ਸੋ ਜਨ ਰਾਮ ਨਾਮ ਲਿਵ ਲਾਗੇ ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤ ਹੋ ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਯੁਗ ਅੱਗੇ ਜਨ ਨਾਨਕ ਕਾ ਅੰਗ ਕੀਆ ਮੇਰੇ RAM ਰਾਏ ਦੁਸ਼ਮਨ ਦੂਖ ਗਏ ਸਭ ਪਗੇ ਸਾਰੰਗ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਮੂਰਤ ਕਉ ਬਲ ਜਾਓ ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ ਸਫਲ ਦਰਸ਼ਨ ਕਦ ਪਾਉ ਰਹਾਉ ਅਨਾਥਾ ਕੋ 나ਥ ਸਰਬ ਪ੍ਰਤਿ ਪਾਲਕ ਭਗਤ ਵਛਲ ਹਰ ਨਾਉ ਜਾ ਕਉ ਕੋਈ ਨਾ ਰੱਖੈ ਪ੍ਰਾਣੀ ਤਿਸ ਤੂ ਦੇਹ ਅਸਰਾਉ ਨਿਧਰਿਆ ਧਰ ਨਿਗਤਿਆ ਗਤ ਨਿਥਾਵਿਆ ਤੂ ਥਾਉ ਦਹਦਿਸ ਜਾਉ ਤਹਾਂ ਤੂ ਸੰਗੇ ਤੇਰੀ ਕੀਰਤ ਕਰਮ ਕਮਾਉ ਇਕ ਸਤੇ ਲੱਖ ਲੱਖ ਤੇ ਏਕਾ ਤੇਰੀ ਗਤ ਮਿਤ ਕਹਿ ਨਸਕਾਓ ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ ਸਭ ਤੇਰੋ ਖੇਲ ਦਿਖਾਓ ਸਾਧਨ ਕਾ ਸੰਗ ਸਾਧ ਸਿਉ ਗੋਸ਼ਟ ਹਰ ਸਾਧਨ ਸਿਉ ਲਿਵਲਾਓ ਜਨ ਨਾਨਕ ਪਾਇਆ ਹੈ ਗੁਰਮਤਿ ਹਰ ਦੇਹੋ ਦਰਸ ਮਨ ਚਾਓ ਸਾਰਗ ਮਹੱਲਾ 5ਵਾਂ ਹਰ ਜਿਉ ਅੰਤਰ ਜਾਮੀ ਜਾਨ ਕਰਤ ਬੁਰਾਈ ਮਨੁਖ ਤੇ ਛਪਾਈ ਸਾਖੀ ਭੂਤ ਪਵਾਨ ਰਹਾਓ ਬੈਸਨੋ ਨਾਮ ਕਰਤ ਖਟ ਕਰਮ ਅੰਤਰ ਲੋਭ ਜੂਠਾਨ ਸੰਤ ਸਭਾ ਕੀ ਨਿੰਦਾ ਕਰਤੇ ਡੂਬੇ ਸਭ ਅਗਿਆਨ ਕਰਹਿ ਸੋਮ پاک ਹਿਰ ਹੈ ਪਰ ਦਰਬਾ ਅੰਤਰ ਝੂਠ ਗੁਮਾਨ ਸ਼ਾਸਤਰ 베ਦ ਕੀ ਵਿਦ ਨਹੀਂ ਜਾਣ ਹੈ ਵਿਆਪੇ ਮਨ ਕੈ ਮਾਨ ਸੰਧਿਆ ਕਾਲ ਕਰਹਿ ਸਭ ਵਰਤਾ ਜੋ ਸਫਰੀ ਦਮਫਾਨ ਪ੍ਰਭੂ ਬੁਲਾਏ ਊਜੜ ਪਾਏ ਨੇਹ ਫਲ ਸਭ ਕਰਮਾਨ ਸੋ ਗਿਆਨੀ ਸੋ ਬੈਸਨੋ ਪੜਿਆ ਜਿਸ ਕਰੀ ਕਿਰਪਾ ਭਗਵਾਨ ਹੋਨ ਸਤਗੁਰ ਸੇਵ ਪਰਮ ਪਦ ਪਾਇਆ ਉਧਰਿਆ ਸਗਲ ਵਿਸਵਾਨ ਕਿਆ ਹਮ ਕਥਹਿ ਕਿਛ ਕਥ ਨਹੀਂ ਜਾਣ ਹੈ ਪ੍ਰਭ ਭਾਵੈ ਤਿਵੈ ਬੋਲਾਨ ਸਾਧ ਸੰਗਤ ਕੀ ਧੂਰ ਇਕ ਮੰਗਉ ਜਨ ਨਾਨਕ ਪਇਓ ਸਰਾਨ ਸਾਰਗ ਮਹੱਲਾ 5ਵਾਂ ਅਬ ਮੂਰੂ ਨਾਚ ਨੂ ਰਹੋ ਲਾਲ ਰਗੀਲਾ ਸਹਜੇ ਪਾਇਓ ਸਤਗੁਰ ਬਚਨ ਲਹੋ ਰਹਾਓ ਕੁਾਰ ਕੰਨਿਆ ਜੈਸੇ ਸੰਗ ਸਹੇਰੀ ਪ੍ਰਿਆ ਬਚਨ ਉਪਹਾਸ ਕਹੋ ਜਉ ਸੁਰਜਨ ਗ੍ਰਹ ਪੀਤਰ ਆਇਓ ਤਬ ਮੁਖ ਕਾਜ ਲੱਜੋ ਜਿਉ ਕਨਕੋ ਕੋਠਾਰੀ ਚੜਿਓ ਕਬਰੋ ਹੋਤ ਫਿਰੋ ਜਬ ਤੇ ਸੁਧ ਭਏ ਹੈ ਬਾਰ ਹੈ ਤਬ ਤੇ ਥਾਨ ਥਿਰੋ ਜਉ ਦਿਨ ਰੈਨ ਤਉ ਲਉ ਬਜਿਓ ਮੂਰਤ ਘਰੀ ਪਲੋ ਮਜਾਵਨ ਹਾਰੋ ਊਠ ਸਿਧਾਰਿਓ ਤਬ ਫਿਰ ਬਾਜ ਨ ਭਇਓ ਜੈਸੇ ਕੁੰਭ ਉਦਕ ਪੂਰ ਆਨਿਓ ਤਬ ਉਹ ਭਿੰਨ ਦ੍ਰਿਸ਼ਟੋ ਕਹੋ ਨਾਨਕ ਕੁੰਭ ਜਲੈ ਮਹੰਡਾਰਿਓ ਅੰਬੈ ਅੰਬ ਮਿਲੋ ਸਾਰਗ ਮਹੱਲਾ ਪੰਜਵਾ ਅਬ ਪੁੱਛੇ ਕਿਆ ਕਹਾ ਲੈਨੋ ਨਾਮ ਅੰਮ੍ਰਿਤ ਰਸ ਨੀਕੋ ਬਾਵਰ ਬਿਖ ਸਿਉ ਗਹਿ ਰਹਾ ਰਹਾਓ ਦੁਲਬ ਜਨਮ ਚਰੰਕਾਲ ਪਾਇਓ ਜਾਤੋਂ ਕੌਡੀ ਬਦਲਹਾ ਕਾਥੋਰੀ ਕੋ ਗਾਹਕ ਆਇਓ ਲਾਦੇਓ ਕਲਰ ਬਿਰਖ ਜਿਵਹਾ ਆਇਓ ਲਾਬ ਲਾਬਨ ਕਹਿ ਤਾਈ ਮੋਹਨ ਠਾ ਗਉਰੀ ਸਿਓ ਉਲਝ ਪਹਾ ਕਾਚ ਬਾਦਰੈ ਲਾਲ ਖੋਈ ਹੈ ਫਿਰ ਇਹੋ ਔਸਰ ਕਦ ਲਹਾ ਸਗਲ ਪਰਾਧ ਏਕ ਗੁਣ ਨਾਹੀ ਠਾਕੁਰ ਛੋਡਹਿ ਦਾਸ ਭਜਹਾ ਆਈ ਮਸਟ ਜੜਵਤ ਕੀ ਨਿਆਈ ਜਿਉ ਤਸਕਰ ਦਰਸਾ ਨਿਹਾ ਆਨ ਉਪਾਉ ਨ ਕੋ ਸੂਜੈ ਹਰ ਦਾਸਾ ਸਰਣੀ ਪਰ ਰਹਾ ਕਹੋ ਨਾਨਕ ਤਬਹੀ ਮਨ ਛੁਟਿਐ ਜੋ ਸਗਲੇ ਔਗਨ ਮੀਟ ਤਰਹਾ ਸਾਰਗ ਮਹੱਲਾ ਪੰਜਵਾ ਮਾਈ ਧੀਰ ਰਹੀ ਪ੍ਰੇ ਬਹੁਤ ਬਿਰਾਗਿਓ ਅਨਕ ਭਾਂਤ ਅਨੂਪ ਰੰਗ ਰੇ ਤਿਨ ਸਿਉ ਰੁਚੈ ਨ ਲਾਗਿਓ ਰਹਾਓ ਨਿਸ ਬਾਸੁਰ ਪ੍ਰੇ ਪ੍ਰੇ ਮੁਖ ਢੇਰੋ ਨੀਂਦ ਪਲਕ ਨਹੀਂ ਜਾਗਿਓ ਹਾਰ ਕਜਰ ਬਸਤਰ ਅਨਕ ਸੀਗਾਰ ਰੇ ਬਿਨ ਪਿਰ ਸਬੈ ਬਿਖ ਲਾਗਿਓ ਪੂਛੋ ਪੂਛੋ ਦੀਨ ਪਾਤ ਕਰ ਕੋਊ ਕਹ ਪ੍ਰੇ ਦੇ ਸੰਗਿਓ ਥੀਓ ਦੇਓ ਸਭ ਮਨ ਤਨ ਅਰਪਉ ਸੀਸ ਚਰਨ ਪਰ ਰਾਖਿਓ ਚਰਨਮ ਬੰਦਨਾ ਅਮੋਲ ਦਾਸ ਰੋ ਦੇਓ ਸਾਧ ਸੰਗਤ ਅਰ ਦਾਗਿਓ ਕਰੋ ਕਿਰਪਾ 모ਹੇ ਪ੍ਰਭੂ ਮਿਲਾਵੋ ਨਿਮਖ ਦਰਸ ਪੇ ਖਾਗੇਓ ਦ੍ਰਿਸ਼ਟ ਭਈ ਤਬ ਪੀਤਰ ਆਇਓ ਮੇਰਾ ਮਨ ਅਨੰਦਿਨ ਸੀਤ ਲਾਗੇਓ ਕਹੋ ਨਾਨਕ ਰਸ ਮੰਗਲ ਗਾਏ ਸ਼ਬਦ ਅਨਾਹਦ ਬਾਜਿਓ ਸਾਰਗ ਮਹੱਲਾ ਪੰਜਵਾ ਮਾਈ ਸਤ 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 ਹਰ ਸਤ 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 ਸਾਦਾ ਬਚਨ ਗੁਰੂ ਜੋ ਪੂਰੈ ਕਹਿਓ ਮੈ ਠੀਕ ਗੰਠਰੀ ਬਾਦਾ ਰਹਾਉ ਨਿਸਬਾ ਸੁਰ ਨਖੇਤਰ ਬਿਨਾਸੀ ਰਵ ਸਸੀ ਅਰ ਬੇਨਾਦਾ ਗਿਰ ਬਸਦਾ ਜਲ ਪਵਨ ਜਾਏਗੋ ਇਕ ਸਾਦ ਬਚਨ ਅਟਲਾਦਾ ਅੰਡ ਬਿਨਾਸੀ ਜੇਰ ਬਿਨਾਸੀ ਉਤਪੁਜ ਸੇਤ ਬਿਨਾਦਾ ਚਾਰ ਬਿਨਾਸੀ ਖਟਹਿ ਬਿਨਾਸੀ ਇਕ ਸਾਦ ਬਚਨ ਨਿਹ ਚਲਾਦਾ ਰਾਜ ਬਿਨਾਸੀ ਤਾਮ ਬਿਨਾਸੀ ਸਾਤਕ ਪੀ ਬੇਨਾਦਾ ਦ੍ਰਿਸ਼ਟਮਾਨ ਹੈ ਸਗਲ ਬਿਨਾਸੀ ਇਕ ਸਾਦ ਬਚਨ ਆਗਾਦਾ ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਦਾ ਪਾਇਓ ਨਾ ਜਾਈ ਕਹੀ ਭਾਤਰੇ ਪ੍ਰਭ ਨਾਨਕ ਗੁਰ ਮਿਲ ਲਾਦਾ ਸਾਰਗ ਮਹੱਲਾ 5ਵਾਂ ਮੇਰੇ ਮਨ ਵਾਸ ਬੋ ਗੁਰ ਗੋਬਿੰਦ ਜਹਾਂ ਸਿਮਰਨ ਭਇਓ ਹੈ ਠਾਕੁਰ ਤਹਾਂ ਨਗਰ ਸੁਖ ਆਨੰਦ ਰਹਾਉ ਜਹਾਂ ਬੀਸਰੈ ਠਾਕੁਰ ਪਿਆਰੋ ਤਹਾਂ ਦੁਖ ਸਭ ਆਪਦ ਜਹ ਗੁਣ ਗਾਏ ਆਨੰਦ ਮੰਗਲ ਰੂਪ ਤਹਾਂ ਸਦਾ ਸੁਖ ਸੰਪਦ ਜਹਾਂ ਸ਼ਰਬਨ ਹਰ ਕਥਾ ਨ ਸੁਨੀਐ ਤਹ ਮਹਾ ਭਯਾਨ ਉਦਯਾਨਦ ਜਹਾਂ ਕੀਰਤਨ ਸਾਧ ਸੰਗਤ ਰਸ ਤਹ ਸਗਨ ਬਾਸ ਫਲਾਨੰਦ ਬਿਨ ਸਿਮਰਨ ਕੋਟ ਬਰਖ ਜੀਵੈ ਸਗਲੀ ਆਉਧ ਬਿਰਥਾਨਦ ਏਕ ਨਿਮਖ ਗੋਬਿੰਦ ਭਜਨ ਕਰ ਤਉ ਸਦਾ ਸਦਾ ਜੀਵਾਨਦ ਸਰਨ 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 ਪ੍ਰਭ ਪਾਵੋ ਦੀਜੈ ਸਾਧ ਸੰਗਤ ਕਿਰਪਾਨਦ ਨਾਨਕ ਪੂਰ ਰਹਿਓ ਹੈ ਸਰਬਮੈ ਸਗਲ ਗੁਣਾ ਬਿਦ ਜਾਣਦ